ਅਸੀਂ ਡੇ 1 ਤੋਂ ਹਮੇਸ਼ਾ ਇੱਕ ਦੂਜੇ ਦਾ ਸਾਥ ਦਿੱਤਾ ਹੈਗਾ, ਇੱਕ ਦੂਜੇ ਦੀ ਇਕੱਠੇ ਕੰਮ ਕੀਤਾ ਹੈਗਾ। ਜੋ ਇਸ਼ੂ ਅਸੀਂ ਇਕੱਠੇ ਰੇਜ਼ ਕਰਦੇ ਹੈਗੇ ਆ, ਭਾਵੇਂ ਉਹ ਬਰੈਂਪਟਨ ਸਾਊਥ ਦਾ ਇਸ਼ੂ ਹੈਗਾ ਆ ਜਾਂ ਬਰੈਂਪਟਨ ਨਾਰਥ ਦਾ ਹੈਗਾ ਆ, ਸਾਨੂੰ ਲੱਗਦਾ ਹੈਗਾ ਵੀ ਜੇ ਸਾਰੇ ਬਰੈਂਪਟਨ ਐਮਪੀਜ਼ ਇਕੱਠੇ ਆਵਾਜ਼ ਉਠਾਉਂਦੇ ਹੈਗੇ ਆ ਵੀ ਤਾਂ ਹੀ ਅਸੀਂ ਕਿਤੇ ਨਾ ਕਿਤੇ ਕੁਝ ਚੀਜ਼ਾਂ ਅਕੰਪਲਿਸ਼ ਕਰ ਪਾਵਾਂਗੇ। ਇਹਨੇ ਸਾਡਾ ਪਲੱਸ ਪੁਆਇੰਟ ਰਿਹਾ ਹਮੇਸ਼ਾ, ਅਸੀਂ ਯੂਨਾਈਟਿਡ ਰਹੇ ਹੈਗੇ ਆ। ਸਾਡੇ ਜਿਹੜੇ ਹੁਣ 2015 ਤੋਂ ਇਲੈਕਸ਼ਨ ਤੋਂ ਬਾਅਦ ਜਿੰਨੇ ਵੀ ਐਮਪੀਜ਼ ਇਸ ਏਰੀਆ ਦੇ ਰਹੇ ਨੇ, ਅਸੀਂ ਹਮੇਸ਼ਾ ਇਹੀ ਸੋਚ ਕੇ ਤੁਰੇ ਹੈਗੇ ਆ ਵੀ ਜੇ ਕੰਮ ਕਰਨਾ ਇਕੱਠਿਆਂ ਹੀ ਨਹੀਂ ਕਰਨਾ ਹੈਗਾ ਆ ਤਾਂ ਹੀ ਕੁਝ ਕਮਿਊਨਿਟੀ ਤੱਕ ਪਹੁੰਚਾ ਸਕਾਂਗੇ, ਤੇ ਇੱਕ ਦੂਜੇ ਨੂੰ ਬੈਕ ਸਟੈਬਿੰਗ, ਇੱਕ ਦੂਜੇ ਦੇ ਅਗੇਂਸਟ ਕੰਪੀਟੀਸ਼ਨ ਕਰਨ ਦਾ ਕੋਈ ਫਾਇਦਾ ਨਹੀਂ।
ਐਨੂਅਲੀ barbeque ਜਸਟ ਇੱਕ barbeque ਨਹੀਂ ਹੁੰਦਾ, ਇਹ ਤਾਂ ਜਸਟ ਇੱਕ ਮਿਲਣ ਦਾ ਜ਼ਰੀਆ ਹੈ। ਬਹੁਤ ਹੀ ਚੰਗਾ ਲੱਗਦਾ ਜੀ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਰੈਜ਼ੀਡੈਂਟਸ ਕੀ ਚਾਹੁੰਦੇ ਆ, ਤੁਸੀਂ ਮਿਲਦੇ ਹੋ ਤੇ I think ਇਹ ਬਹੁਤ ਹੀ ਵਧੀਆ ਜ਼ਰੀਆ ਜੀ ਐਨੂਅਲੀ barbeque ਦਾ। ਅਪਾਇੰਟਮੈਂਟਸ ਵੀ ਦੇ ਜ਼ਰੀਏ ਜਾਂ ਜਦੋਂ ਅਸੀਂ ਇਵੈਂਟਸ 'ਤੇ ਜਾਂਦੇ ਹਾਂ, ਬਹੁਤ ਸਾਨੂੰ ਰੈਜ਼ੀਡੈਂਟਸ ਮਿਲਦੇ ਵੀ, ਬਰੈਂਪਟੋਨੀਅਨ ਮਿਲਦੇ ਵੀ ਹੈਗੇ ਆ। ਬੇਸਿਕਲੀ ਉਦੋਂ ਰੀਕਨੈਕਟ ਦਾ ਜ਼ਿਆਦਾ ਮੌਕਾ ਮਿਲਦਾ ਹੈਗਾ, ਪਰ through barbecue, through meet and greet, ਇਹਦੇ ਤੇ ਹੋਰ ਜ਼ਿਆਦਾ ਮੌਕਾ ਮਿਲਦਾ ਹੈਗਾ ਰੈਜ਼ੀਡੈਂਟਸ ਨੂੰ ਮਿਲਣ ਨੂੰ। ਪਰ ਜਿਵੇਂ ਤੁਸੀਂ ਦੇਖੋ ਕਿ ਇੱਥੇ ਸਾਰੇ ਪਹੁੰਚੇ ਹੋਏ ਆ, ਹਰ ਇੱਕ ਨੂੰ ਕੋਈ ਵੀ ਆਪਣਾ ਮਿਲ ਕੇ ਕੋਈ ਗੱਲ ਕਰ ਸਕਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਜਿੱਥੇ MP Sonia Sidhu ਨੇ ਗੈਟ ਟੂਗੇਦਰ ਰੱਖਿਆ ਔਰ ਮੇਰੇ ਨਾਲ ਨੇ MP Ruby Sahota ਜੀ। ਸੋ ਰੂਬੀ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿੱਦਾਂ ਲੱਗ ਰਿਹਾ ਮੈਡਮ ਜਦੋਂ ਆਪਾਂ ਮਿਲਦੇ ਹਾਂ ਰੂਬੀ ਜੀ ਲੋਕਾਂ ਨੂੰ, ਕਮਿਊਨਿਟੀ ਦੇ ਵਿੱਚ ਵਿਚਰਦੇ ਹਾਂ ਤੇ ਇੱਕ ਹੁੰਦਾ ਆਪਾਂ ਸਾਲ ਪਿੱਛੋਂ ਇੱਕ ਜਿਹਨੂੰ ਕਹਦੇ ਆਪਾਂ ਰਿਪੋਰਟ ਪੇਸ਼ ਕਰਨੀ ਹੁੰਦੀ ਆ ਵੀ ਦੇਖੀ ਆਪਾਂ ਇੱਕ ਸਮੱਸਿਆਵਾਂ ਸਹੀ ਸੁਣੀਆਂ ਜਾਂ ਲੋਕ ਸਾਡੇ ਨਾਲ ਹੈਗੇ ਕਿ ਨਹੀਂ ਹੈਗੇ। ਮੇਰੇ ਖਿਆਲ ਸ਼ਾਇਦ ਜੇ ਆਪਾਂ ਪਿਓਰ ਪੰਜਾਬੀ 'ਚ ਕਹੀਏ ਇਹਦਾ ਮਤਲਬ ਸ਼ਾਇਦ ਇਹੀ ਹੁੰਦਾ ਤੇ ਲੋਕਾਂ ਦੀ ਗੈਦਰਿੰਗ ਦੱਸ ਦਿੰਦੀ ਆ ਵੀ ਆਪਾਂ ਉਹਨਾਂ ਲਈ ਕਿੰਨਾ ਕੁ ਕੁਛ ਕੀਤਾ। ਤੁਸੀਂ ਕੀ ਕਹੋਗੇ?
ਹਾਂਜੀ, ਮੈਂ ਡੋਰ ਨੌਕਿੰਗ ਤੋਂ ਹੁਣੀ ਆਈ ਹੈਗੀ ਹਾਂ ਆਪਦੀ ਰਾਈਡਿੰਗ ਦੇ ਵਿੱਚ, ਬਰੈਂਪਟਨ ਨਾਰਥ ਦੇ ਵਿੱਚ ਕੁਝ ਡੋਰ ਨੌਕਿੰਗ ਕਰ ਰਹੀ ਸੀ। ਇਹੀ ਜੋ ਗੱਲ ਤੁਸੀਂ ਕਹਿ ਰਹੇ ਹੋ, ਲੋਕਾਂ ਦੀ ਫੀਡਬੈਕ ਲੈਣ ਲਈ ਇਸ ਤਰ੍ਹਾਂ ਕਮਿਊਨਿਟੀ ਇਵੈਂਟਸ ਜਿਸ ਤਰ੍ਹਾਂ ਸੋਨੀਆ ਜੀ ਨੇ ਕਰਾਇਆ ਹੈਗਾ ਅੱਜ, ਉਹ ਵੀ ਲੋਕਾਂ ਨੂੰ ਗੈਦਰ ਕਰਨ ਲਈ, ਸਪੈਸ਼ਲੀ ਖਾਸ ਕਰਕੇ ਜਿਹੜੇ ਤੁਹਾਡੇ ਵੋਲੰਟੀਅਰਸ ਹੁੰਦੇ ਹੈਗੇ ਆ ਹਨਾ, ਉਹਨਾਂ ਨੂੰ ਅਪਰੀਸ਼ੀਏਟ ਕਰਨ ਲਈ ਇਸ ਤਰ੍ਹਾਂ ਦੇ ਇਵੈਂਟ ਰੱਖੇ ਜਾਂਦੇ ਹੈਗੇ। And one thing I will say to Sonia that ਇਹਨਾਂ ਦੇ ਨਾਲ ਵੋਲੰਟੀਅਰ ਵੀ ਬਹੁਤ ਜੁੜੇ ਹੋਏ ਨੇ, ਪਰ ਇਹ ਹਮੇਸ਼ਾ ਕੰਸਰਨ ਰਹਿੰਦੇ ਹੈਗੇ ਆ ਹਰ ਇੱਕ ਦੇ ਕੰਮ ਲਈ, ਹਰ ਇੱਕ ਦੇ ਇਸ਼ੂ ਲਈ। ਐਂਡ ਰਿਚੀ ਵੈਲਡੈਸ ਵੀ ਪਹੁੰਚੀ ਹੋਈ ਆ, ਹੋਰ ਵੀ ਬਰੈਂਪਟਨ ਦੇ ਮੈਂਬਰ ਪਾਰਲੀਮੈਂਟ ਇੱਥੇ ਅੱਜ ਪਹੁੰਚਣਗੇ।
And that shows ਵੀ ਆਪਣੀ ਸਾਰੇ MPs ਦੀ ਕਾਫੀ ਯੂਨਿਟੀ ਹੈਗੀ ਆ। ਅਸੀਂ ਡੇ 1 ਤੋਂ ਹਮੇਸ਼ਾ ਇੱਕ ਦੂਜੇ ਦਾ ਸਾਥ ਦਿੱਤਾ ਹੈਗਾ, ਇੱਕ ਦੂਜੇ ਦੀ ਇਕੱਠੇ ਕੰਮ ਕੀਤਾ ਹੈਗਾ। ਜੋ ਇਸ਼ੂ ਅਸੀਂ ਇਕੱਠੇ ਰੇਜ਼ ਕਰਦੇ ਹੈਗੇ ਆ, ਭਾਵੇਂ ਉਹ ਬਰੈਂਪਟਨ ਸਾਊਥ ਦਾ ਇਸ਼ੂ ਹੈਗਾ ਆ ਜਾਂ ਬਰੈਂਪਟਨ ਨਾਰਥ ਦਾ ਹੈਗਾ ਆ, ਸਾਨੂੰ ਲੱਗਦਾ ਹੈਗਾ ਵੀ ਜੇ ਸਾਰੇ ਬਰੈਂਪਟਨ MPs ਇਕੱਠੇ ਆਵਾਜ਼ ਉਠਾਉਂਦੇ ਹੈਗੇ ਆ ਵੀ ਤਾਂ ਹੀ ਅਸੀਂ ਕਿਤੇ ਨਾ ਕਿਤੇ ਕੁਝ ਚੀਜ਼ਾਂ ਅਕੰਪਲਿਸ਼ ਕਰ ਪਾਵਾਂਗੇ। ਇਹਨੇ ਸਾਡਾ ਪਲੱਸ ਪੁਆਇੰਟ ਰਿਹਾ ਹਮੇਸ਼ਾ, ਅਸੀਂ ਯੂਨਾਈਟਿਡ ਰਹੇ ਹੈਗੇ ਆ ਸਾਰੇ ਮੈਂਬਰਸ।
ਕਿਉਂਕਿ ਨਾਰਮਲੀ ਆਪਾਂ ਇਹ ਦੇਖਦੇ ਹਾਂ ਜੀ, ਜੇ ਆਪਾਂ ਕਿਤੇ ਵੀ ਹੋਰ ਦੇਸ਼ਾਂ ਦੇ ਵਿੱਚ ਦੇਖੀਏ, ਸ਼ਾਇਦ ਇੰਨੇ MP ਮੈਨੂੰ ਲੱਗਦਾ ਨਹੀਂ ਵੀ ਇਕੱਠੇ ਹੁੰਦੇ, ਇੱਕ ਯੂਨਿਟੀ ਘੱਟ ਹੀ ਦਿਖਾਈ ਦਿੰਦੀ ਆ, ਕਿਉਂਕਿ ਹਰ ਇੱਕ ਨੂੰ ਆਪਣੀ ਆਪਣੀ ਰਾਈਡਿੰਗ ਦਾ ਹੁੰਦਾ ਵੀ ਨਹੀਂ ਯਾਰ, ਮੈਂ ਕੀ ਲੈਣਾ। ਪਰ ਮੇਰੇ ਖਿਆਲ ਨਾਲ ਇਹੀ ਆਪਣਾ ਪਲੱਸ ਪੁਆਇੰਟ ਆ ਸ਼ਾਇਦ ਕੈਨੇਡਾ ਦੇ ਵਿੱਚ, ਜਿਹੜੀ ਆਪਣੀ ਸਟਰੈਂਥ ਆ ਇਸੇ ਕਰਕੇ ਮਜ਼ਬੂਤ ਆ ਵੀ ਜਿਸ ਇੱਕ ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ ਔਰ ਭਾਈਚਾਰੇ ਨਾਲ ਆਪਣੇ ਨਾਲ ਵਿਚਰ ਕੇ ਉਹਦੇ ਵਿੱਚ ਰਹਿੰਦੇ ਹਾਂ।
ਦੇਖੋ, ਇਹ ਕੈਨੇਡਾ ਤਾਂ ਮੈਂ ਨਹੀਂ ਕਹਿ ਸਕਦੀ ਕਈ ਪਾਰਟੀਆਂ ਦੇ ਵਿੱਚ ਨਹੀਂ ਹੈਗਾ। ਸਾਡੀ ਪਾਰਟੀ ਦੇ ਵਿੱਚ ਵੀ ਪਾਸਟ ਦੇ ਵਿੱਚ ਦੇਖਿਆ ਜਾਂਦਾ ਸੀਗਾ ਵੀ MPs ਇਕੱਠੇ ਨਹੀਂ, ਇੱਕ ਹੀ ਪਾਰਟੀ ਦੇ ਇਕੱਠੇ ਨਹੀਂ ਹੁੰਦੇ ਸੀ ਕਈ ਵਾਰ। ਪਰ ਸਾਡੇ ਜਿਹੜੇ ਹੁਣ 2015 ਤੋਂ ਇਲੈਕਸ਼ਨ ਤੋਂ ਬਾਅਦ ਜਿੰਨੇ ਵੀ MPs ਇਸ ਏਰੀਆ ਦੇ ਰਹੇ ਨੇ, ਅਸੀਂ ਹਮੇਸ਼ਾ ਇਹੀ ਸੋਚ ਕੇ ਤੁਰੇ ਹੈਗੇ ਆ ਵੀ ਜੇ ਕੰਮ ਕਰਨਾ ਇਕੱਠਿਆਂ ਹੀ ਨਹੀਂ ਕਰਨਾ ਹੈਗਾ ਆ, ਤਾਂ ਹੀ ਕੁਝ ਕਮਿਊਨਿਟੀ ਤੱਕ ਪਹੁੰਚਾ ਸਕਾਂਗੇ। ਤੇ ਇੱਕ ਦੂਜੇ ਨੂੰ ਬੈਕ ਸਟੈਬਿੰਗ, ਇੱਕ ਦੂਜੇ ਦੇ ਅਗੇਂਸਟ ਕੰਪੀਟੀਸ਼ਨ ਕਰਨ ਦਾ ਕੋਈ ਫਾਇਦਾ ਨਹੀਂ। ਸੋ ਮੈਂ ਇਹੀ ਸੰਦੇਸ਼ਾ I guess ਲੋਕਾਂ ਨੂੰ ਦੇਣਾ ਚਾਹੁੰਦੀ ਹੈਗੀ ਆ that ਅਸੀਂ ਇੱਕ ਦੂਜੇ ਦੀ ਨਾਲ ਇੱਕ ਦੂਜੇ ਦੀ ਸਪੋਰਟ ਕਰਦੇ ਹੈਗੇ ਆ। That's very important. ਜੇ ਤੁਹਾਨੂੰ MP ਚਾਹੀਦੇ ਹੈਗੇ ਆ, you want them to be united ਵੀ ਸੋ ਉਹ ਬਰੈਂਪਟਨ ਦੇ ਇਸ਼ੂਜ਼ ਇਕੱਠੇ ਰੇਜ਼ ਕਰ ਸਕਣ, and that's what we're always working to do.
ਕਿਉਂਕਿ ਜ਼ਿਆਦਾਤਰ ਜਿਹੜੀ ਇਹ ਗੱਲ ਆਪਾਂ ਤਾਂ ਪੁੱਛੀ ਹੈ ਜੀ, ਜ਼ਿਆਦਾਤਰ ਲੋਕਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਜੀ ਵੀ ਅਸੀਂ MP ਤੱਕ ਪਹੁੰਚ ਨਹੀਂ ਕਰ ਸਕਦੇ, ਪਰ ਮੈਨੂੰ ਲੱਗਦਾ ਇੱਥੇ ਬਹੁਤ ਈਜ਼ੀ ਹੈ। ਜੇ ਆਪਾਂ ਆਪਦੇ MP ਨੂੰ ਮਿਲਣਾ ਚਾਹੁੰਦੇ ਆ, ਕੋਈ ਵੀ ਆਪਣੀ ਸਮੱਸਿਆ, ਆਪਾਂ ਉਹਦੇ ਆਫਿਸ ਜਾ ਕੇ ਉਹਨੂੰ ਮਿਲ ਸਕਦੇ ਆ। ਤੁਸੀਂ ਡੋਰ ਟੂ ਡੋਰ ਆਏ, ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਉਹਦੇ ਵਿੱਚ ਵੀ ਤੁਸੀਂ ਜਾਂਦੇ ਹੀ ਰਹਿੰਦੇ ਹੋ ਸ਼ਾਇਦ ਮੇਰੇ
ਐਂਡ ਜੇ ਕੋਈ ਸੋਨੀਆ ਨਾਲ ਗੱਲ ਕਰਨਾ ਚਾਹੁੰਦਾ ਜਾਂ ਮਨਿੰਦਰ ਨਾਲ ਕਰਨਾ ਚਾਹੁੰਦਾ, ਕਮਲ ਨਾਲ, ਉਹ ਮੇਰੇ ਤੋਂ ਕੋਲ ਆ ਸਕਦੇ ਹੈਗੇ ਆ, ਵਾਈਸ ਵਰਸਾ। ਅਸੀਂ ਇੱਕ ਦੂਜੇ ਤੱਕ ਗੱਲ ਪਹੁੰਚਾ ਸਕਦੇ ਹੈਗੇ ਆ ਐਂਡ ਉਹਨਾਂ ਨੂੰ ਦੱਸ ਵੀ ਸਕਦੇ ਹਾਂ। We work together as a team.
Thank you ਜੀ।
Yeah, thank you.
ਮੇਰੇ ਨਾਲ MP Sonia Sidhu ਨੇ, ਜਿਹੜੇ ਬਰੈਂਪਟਨ ਸਾਊਥ ਤੋਂ ਨੇ। ਸੋ ਹਰ ਸਾਲ ਤੁਸੀਂ ਆਪਣੇ ਲੋਕਾਂ ਨੂੰ ਮਿਲਦੇ ਹੋ ਜੀ, ਜਿਨ੍ਹਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹੋ ਔਰ ਗੈਟ ਟੂਗੇਦਰ ਰੱਖਦੇ ਹੋ ਵੀ ਕਿਸੇ ਨੂੰ ਕੋਈ ਸਮੱਸਿਆ ਜਾਂ ਕੁਝ ਹੋਰ ਹੈ ਜਾਂ ਮਿਲਣ ਗਿਲਣ ਲਈ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਐਕਚੁਅਲੀ ਐਨੂਅਲੀ barbeque ਜਸਟ ਇੱਕ barbeque ਨਹੀਂ ਹੁੰਦਾ, ਇਹ ਤਾਂ ਜਸਟ ਇੱਕ ਮਿਲਣ ਦਾ ਜ਼ਰੀਆ। So basically this is a platform, this is opportunity to reconnect with residents. ਜਦੋਂ ਅਸੀਂ ਮਿਲਦੇ ਹਾਂ, ਸਾਰਿਆਂ ਨੂੰ ਪਤਾ ਲੱਗਦਾ ਹੈਗਾ ਤੇ ਕਿਉਂਕਿ ਸਾਰੇ ਥਾਵਾਂ ਤੇ ਕਈ ਵਾਰੀ ਨਹੀਂ ਜਾਇਆ ਜਾਂਦਾ ਕਿਉਂਕਿ ਤੁਹਾਡੇ ਕੋਲ ਲਿਮਿਟਿਡ ਟਾਈਮ ਹੁੰਦਾ, ਪਰ ਇਹ ਬਹੁਤ ਹੀ ਚੰਗਾ ਲੱਗਦਾ ਜੀ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਰੈਜ਼ੀਡੈਂਟਸ ਕੀ ਚਾਹੁੰਦੇ ਆ, ਤੁਸੀਂ ਮਿਲਦੇ ਹੋ ਤੇ I think ਇਹ ਬਹੁਤ ਹੀ ਵਧੀਆ ਜ਼ਰੀਆ ਜੀ annually barbecue. That is why ਹਰ ਸਾਲ ਤੇ ਤਰ੍ਹਾਂ। ਪਰ ਮੈਂ ਬਹੁਤ ਰਿਣੀ ਆ, ਬਹੁਤ ਧੰਨਵਾਦੀ ਆ ਸਾਰੀਆਂ ਕਮਿਊਨਿਟੀਜ਼ ਦਾ। ਜਿਵੇਂ ਤੁਸੀਂ ਦੇਖਦੇ ਹੋ, ਡਾਈਵਰਸ ਕਮਿਊਨਿਟੀਜ਼ ਪਹੁੰਚੀਆਂ ਹੋਈਆਂ ਹੈਗੀਆਂ ਤੇ ਮੈਨੂੰ ਖੁਸ਼ੀ ਹੁੰਦੀ ਆ ਕਿ ਜਦੋਂ ਲੋਕ ਇੰਨਾ ਪਿਆਰ ਕਰਦੇ ਆ, ਫਿਰ ਸਾਡੀ ਕਮਿਟਮੈਂਟ ਤੇ ਹੈ ਹੀ ਹੈ ਕੰਟੀਨਿਊ ਟੂ ਵਰਕ ਹਾਰਡ, ਪਰ ਹੋਰ ਵੀ ਬਣ ਜਾਂਦਾ ਕਿ ਹੋਰ ਸੁਣ ਕੇ ਫੀਡਬੈਕ ਜਿਹੜੀ ਆਈ ਆ, ਉਹਦੇ ਤੇ ਹੋਰ ਕੰਮ ਕੀਤਾ ਜਾਵੇ।
ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਜੀ, ਜਿਹੜੀਆਂ ਤੁਹਾਡੇ ਜਿਹੜੇ ਏਰੀਆ ਨੇ, ਇਹਦੇ ਵਿੱਚ ਜ਼ਿਆਦਾਤਰ ਆਪਣੇ ਸਾਊਥ ਏਸ਼ੀਅਨ ਕਮਿਊਨਿਟੀ ਬਹੁਤ ਜ਼ਿਆਦਾ ਆ ਜੀ। ਔਰ ਜੇ ਸਮੱਸਿਆਵਾਂ ਲੋਕਾਂ ਦੀਆਂ, ਲੋਕਾਂ ਨੂੰ ਇਹ ਹੁੰਦਾ ਵੀ ਸਾਡੇ ਜੀ ਐਮਪੀਜ਼ ਮਿਲਦੇ ਨਹੀਂ, ਸਾਨੂੰ ਉਹਨਾਂ ਤੱਕ ਪਹੁੰਚ ਨਹੀਂ, ਪਰ ਮੈਨੂੰ ਲੱਗਦਾ ਇੱਥੇ ਇਸ ਕੰਟਰੀ ਦੇ ਵਿੱਚ ਸ਼ਾਇਦ ਇਦਾਂ ਦਾ ਕੁਝ ਇਹੋ ਜਿਹਾ ਹੈ ਨਹੀਂ। ਜਿਹਨੂੰ ਵੀ ਕਿਸੇ ਨੂੰ ਸਮੱਸਿਆ, ਉਹ ਵਾਕ ਥਰੂ ਤੁਹਾਡੇ ਆਫਿਸ ਆ ਸਕਦਾ, ਤੁਹਾਡੇ ਨਾਲ ਈਜ਼ੀਲੀ ਤੁਹਾਨੂੰ ਅਪਰੋਚੇਬਲ ਆ ਮੇਰੇ ਹਿਸਾਬ ਨਾਲ। ਤੇ ਕਿੱਦਾਂ ਦੀਆਂ ਸਮੱਸਿਆਵਾਂ ਜਿਹੜੇ ਲੋਕ, ਇਦਾਂ ਦੀ ਕੋਈ ਮਿਲਦੀ ਹੈ ਜੀ ਤੁਹਾਡੇ ਹਿਸਾਬ ਨਾਲ ਤੁਹਾਨੂੰ?
ਇਹਦੇ 'ਚ ਜੀ ਮੈਂ ਗੱਲ ਕਹੂੰਗੀ ਕਿ ਮੋਸਟਲੀ ਜਦੋਂ ਸਾਡਾ ਸੈਸ਼ਨ ਹੁੰਦਾ, ਉਦੋਂ ਅਸੀਂ ਵੀਕਐਂਡ ਤੇ ਇੱਥੇ ਹੁੰਨੇ ਆ, ਪਰ ਹੁਣ ਜਿਵੇਂ ਸਮਰ 'ਚ ਹਾਊਸ ਜਿਹੜਾ ਸੈਸ਼ਨ ਨਹੀਂ ਹੈਗਾ, ਉਦੋਂ ਅਸੀਂ ਸਾਰੇ ਅਵੇਲੇਬਲ ਹੈਗੇ ਆ ਤੇ ਅਪਾਇੰਟਮੈਂਟਸ ਵੀ ਦੇ ਜ਼ਰੀਏ ਜਾਂ ਜਦੋਂ ਅਸੀਂ ਇਵੈਂਟਸ ਤੇ ਜਾਂਦੇ ਹਾਂ, ਬਹੁਤ ਸਾਨੂੰ ਰੈਜ਼ੀਡੈਂਟਸ ਮਿਲਦੇ ਵੀ, ਬਰੈਂਪਟੋਨੀਅਨ ਮਿਲਦੇ ਵੀ ਹੈਗੇ ਆ। ਬੇਸਿਕਲੀ ਉਦੋਂ ਰੀਕਨੈਕਟ ਦਾ ਜ਼ਿਆਦਾ ਮੌਕਾ ਮਿਲਦਾ ਹੈਗਾ, ਪਰ through barbecue, through meet and greet, ਇਹਦੇ ਤੇ ਹੋਰ ਜ਼ਿਆਦਾ ਮੌਕਾ ਮਿਲਦਾ ਹੈਗਾ ਰੈਜ਼ੀਡੈਂਟਸ ਨੂੰ ਮਿਲਣ ਨੂੰ। ਪਰ ਜਿਵੇਂ ਤੁਸੀਂ ਦੇਖੋ ਕਿ ਇੱਥੇ ਸਾਰੇ ਪਹੁੰਚੇ ਹੋਏ ਆ, ਹਰ ਇੱਕ ਨੂੰ ਕੋਈ ਵੀ ਆਪਣਾ ਮਿਲ ਕੇ ਕੋਈ ਗੱਲ ਕਰ ਸਕਦਾ ਹੈਗਾ ਤੇ ਬਹੁਤ ਰੈਜ਼ੀਡੈਂਟਸ ਜਿਹੜੇ ਕਰ ਵੀ ਰਹੇ ਹੈਗੇ ਆ ਤੇ I think ਇਹ ਮੌਕੇ ਬਹੁਤ ਵਧੀਆ ਹੁੰਦੇ ਆ ਜੀ।
ਜੇ ਆਪਾਂ ਸੇਫਟੀ ਪੱਖੋਂ ਗੱਲ ਕੀਤੀ ਜਾਵੇ ਜੀ, ਇਸ ਬੜੀ ਸਮੱਸਿਆ ਰਹਿੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਹਾਲਾਤ ਕਿੱਦਾਂ ਦੇ ਨੇ, ਉਸ ਲਈ ਕਿੱਦਾਂ ਦੇ ਕਦਮ ਚੱਕ ਰਹੀ ਹੈ ਜਿਵੇਂ ਲਿਬਰਲ ਗਵਰਨਮੈਂਟ? ਵੈਸੇ ਤਾਂ ਬਹੁਤ ਆਪਾਂ ਕਾਨੂੰਨ ਬਣਾਉਣੇ, ਨਵੇਂ ਵੀ ਆਏ ਆ, ਬੜੇ ਲੋਕਾਂ ਨੂੰ ਫੜੋ ਫਰੋਤ ਵੀ ਹੋ ਰਹੀ ਹੈ, ਪਰ ਤੁਸੀਂ ਕਿੱਦਾਂ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ ਜੀ, ਪਬਲਿਕ ਸੇਫਟੀ ਜਿਹੜੀ ਆ ਬਹੁਤ ਪ੍ਰਾਇਓਰਟੀ ਹੈਗੀ ਆ। ਇਹਦੇ ਵਿੱਚ I really want to say thanks ਜਿਹੜੇ ਸਾਡੇ ਪੁਲਿਸ ਸਰਵਿਸਿਜ਼ ਜਾਂ ਸਾਡੀਆਂ ਸਿਕਿਉਰਿਟੀ ਫੋਰਸਿਸ ਆ, ਉਹ ਬਹੁਤ ਕੰਮ ਕਰ ਰਹੇ ਹੈਗੇ ਆ। ਇਹਦੇ ਵਿੱਚ ਜਿਹੜੀ ਫੈਡਰਲ ਵੱਲੋਂ ਜੇ ਤੁਸੀਂ ਦੇਖਿਆ ਜਾਵੇ ਕਿ HVAC, ਜਿਹੜੀ ਕਿ ਕਾਰ ਥੈਫਟ ਦਾ ਜਿਹੜਾ ਕਾਫੀ ਮਸਲਾ ਸੀ, ਜਿਹੜਾ ਕਿ ਮੈਂ ਬਹੁਤ ਆਪਾਂ ਇੱਥੇ ਹੀ ਰਹਿੰਦੇ ਹਾਂ, ਆਪਾਂ ਨੂੰ ਪਤਾ, ਤੇ ਉਹਦੇ ਵਿੱਚ ਕਾਫੀ ਕਦਮ ਚੁੱਕੇ ਗਏ ਆ, ਚਾਹੇ ਉਹ ਗ੍ਰਾਂਟ ਹੋਵੇ, ਚਾਹੇ ਉਹ ਜਿਵੇਂ ਕਿ ਪਿੱਛੇ ਪਬਲਿਕ ਸੇਫਟੀ ਮਿਨਿਸਟਰ ਆ ਕੇ ਮੇਅਰ ਬਰਾਊਨ ਹੁਣੀ ਵੀ ਸੀ, ਸਾਰੇ ਜਾਣੇ ਇੱਕ ਜਿਹੜੀ HVAC ਜਦੋਂ ਕਿ ਟ੍ਰੇਨ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਡਿਟੈਕਸ਼ਨ ਹੋਈ ਜਾਵੇ। ਸੋ ਪਿੱਛੇ ਜੇ ਤੁਸੀਂ ਦੇਖਿਆ ਕਿ ਬਹੁਤ ਵੱਡੇ ਗ੍ਰਿਫਤਾਰੀਆਂ ਵੀ ਹੋਈਆਂ, ਬਹੁਤ ਵੱਡੇ ਗਰੋਹ ਵੀ ਫੜੇ ਗਏ ਆ। ਸੋ ਡੈਫੀਨੇਟਲੀ ਇਹ ਸਭ ਤੋਂ ਵੱਡਾ ਸਾਰਿਆਂ ਲਈ ਇਹ ਹੈਗਾ ਕਿ ਲੋਕਾਂ ਦੀ ਪਬਲਿਕ ਸੇਫਟੀ ਜਿਹੜੀ ਬਰਕਰਾਰ ਕੀਤੀ ਜਾਵੇ। ਪਰ ਜਿੱਥੇ ਵੀ ਸਾਡਾ ਹੁੰਦਾ, ਅਸੀਂ ਜਿਹੜਾ HOVAC ਇੱਕ ਹੋਰ ਵੀ ਇਹਦੇ ਨਾਲ ਦਾ ਹੀ ਜਿਹੜਾ ਉਹ ਬਹੁਤ ਜਲਦੀ ਇੱਕ ਹੋਰ ਜਿਹੜੀ ਹੈਗੀ ਆ 3.4 ਮਿਲੀਅਨ ਡਾਲਰਸ ਦੀ ਜਿਹੜੀ ਪਹਿਲਾਂ ਮਸ਼ੀਨ ਜਿਹੜੀ ਇੰਟਰੈਕਟ ਕਰਦੀ ਹੈ ਕਿ ਇੰਟਰਮੋਡਲ ਦੇ ਵਿੱਚ ਡਿਟੈਕਸ਼ਨ ਹੁੰਦੀ ਆ, ਉਹ ਕੀਤੀ ਗਈ। ਉਹਦੇ ਨਾਲ ਵੀ ਬਹੁਤ ਫਰਕ ਪੈ ਰਿਹਾ, ਪਰ ਡੈਫੀਨੇਟਲੀ ਇਹਦੇ ਵਿੱਚ ਹੋਰ ਵੀ ਬਹੁਤ ਤੇਜ਼ੀ ਨਾਲ ਕੰਮ ਹੋ ਰਿਹਾ ਹੈਗਾ ਤਾਂ ਕਿ ਜਿਹੜਾ ਇਹ ਇਸ਼ੂ ਆ, ਇਹਦੇ ਤੋਂ ਨਿਜਾਤ ਮਿਲ ਸਕੇ।
Thank you.
Thank you ਜੀ।
ਸੋ ਇਹ ਸਨ ਮੈਡਮ ਸੋਨੀਆ ਸਿੱਧੂ, ਜਿਨ੍ਹਾਂ ਨੇ ਦੱਸਿਆ ਵੀ ਇਲਾਕੇ ਦੇ ਵਿੱਚ ਜਿਹੜਾ ਹਰ ਸਾਲ ਜਿਹੜੀ ਕਮਿਊਨਿਟੀ ਸਰਵਿਸ ਇਸੇ ਕਰਕੇ ਕੀਤੀ ਜਾਂਦੀ ਹੈ, ਲੋਕਾਂ ਨਾਲ ਜਿਹੜਾ ਕਮਿਊਨੀਕੇਟ ਉਹ ਕੀਤਾ ਜਾ ਸਕੇ ਔਰ ਲੋਕਾਂ ਦੀਆਂ ਸਮੱਸਿਆਵਾਂ ਵਾ ਉਹ ਹੋਰ ਵੀ ਅਸੀਂ ਕੋਲੇ ਤੋਂ ਸੁਣ ਸਕੀਏ, ਕਿਉਂਕਿ ਲੋਕ ਕਈ ਵਾਰੀ ਉੱਥੇ ਪਹੁੰਚ ਨਹੀਂ ਕਰ ਪਾਉਂਦੇ ਔਰ ਇੱਕ ਇਸ ਤਰ੍ਹਾਂ ਦਾ ਇਵੈਂਟ ਹੁੰਦਾ ਜਿੱਥੇ ਹਰ ਇੱਕ ਬੰਦਾ ਈਜ਼ਲੀ ਆ ਜਾਂਦਾ ਵਾ ਔਰ ਈਜ਼ਲੀ MP ਤੱਕ ਆਪਣੇ ਤੱਕ ਅਪਰੋਚ ਕਰਦਾ। ਇਦਾਂ ਦੇ ਜਿਹੜੇ ਪ੍ਰੋਗਰਾਮ ਆ, ਉਹ ਕਹਿੰਦੇ ਹਰ ਸਾਲ ਹੋਰ ਵੀ ਜਿਹੜੇ MPs ਨੇ, MPPs ਨੇ, ਉਹਨਾਂ ਨੂੰ ਕਰਨਾ ਚਾਹੀਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, ਕੈਨੇਡਾ।